ਨਿੱਕੇ ਨਿੱਕੇ ਬਾਲਾਂ ਨੂੰ ਸੁਆਵੇ ਮਾਤਾ ਗੁਜਰੀ, ਨਿੱਕੇ ਨਿੱਕੇ ਬਾਲਾਂ ਨੂੰ ਸੁਆਵੇ ਮਾਤਾ ਗੁਜਰੀ। ਠੰਡੀਆਂ ਹਵਾਵਾਂ ਤੋਂ, ਠੰਡੀਆਂ ਹਵਾਵਾਂ ਤੋਂ ਬਚਾਵੇ ਮਾਤਾ ਗੁਜਰੀ, ਨਿੱਕੇ ਨਿੱਕੇ ਬਾਲਾਂ ਨੂੰ ਸੁਆਵੇ ਮਾਤਾ ਗੁਜਰੀ। ਬੰਦ ਹੈ ਹੁਜ਼ੂਰ। ਦਾਦੇ ਦੀਆਂ ਗੱਲਾਂ ਕਦੀ ਲੋਰੀਆਂ ਸੁਣਾ ਕੇ, ਸੀਨੇ ਨਾਲ ਲਾਵੇ ਪੋਤੇ ਠੰਡ ਤੋਂ ਬਚਾ ਕੇ। ਦਾਦੇ ਦੀਆਂ ਗੱਲਾਂ ਕਦੀ ਲੋਰੀਆਂ ਸੁਣਾ ਕੇ, ਸੀਨੇ ਨਾਲ ਲਾਵੇ ਪੋਤੇ ਠੰਡ ਤੋਂ ਬਚਾ ਕੇ। ਏਦਾਂ ਕਹਿਰੀ ਰਾਤ ਨੂੰ, ਏਦਾਂ ਕਹਿਰੀ ਰਾਤ ਨੂੰ ਲੰਘਾਵੇ ਮਾਤਾ ਗੁਜਰੀ, ਨਿੱਕੇ ਨਿੱਕੇ ਬਾਲਾਂ ਨੂੰ ਸੁਆਵੇ ਮਾਤਾ ਗੁਜਰੀ, ਨਿੱਕੇ ਨਿੱਕੇ ਬਾਲਾਂ ਨੂੰ ਸੁਆਵੇ ਮਾਤਾ ਗੁਜਰੀ। ਸ਼ੇਰ ਸੁਣਨਾ ਹੁਜ਼ੂਰ। ਠੰਡੀਆਂ ਓ ਰਾਤਾਂ ਠੰਡਾ ਬੁਰਜ ਸਰਹੰਦ ਦਾ, ਹੋ ਠੰਡੀਆਂ ਓ ਰਾਤਾਂ ਠੰਡਾ ਬੁਰਜ ਸਰਹੰਦ ਦਾ, ਦੁੱਖਾਂ ਤੇ ਮੁਸੀਬਤਾਂ ਦਾ ਵੇਲਾ ਨਹੀਂ ਓ ਲੰਘਦਾ। ਕਿਹੜੇ ਕਿਹੜੇ ਸਦਮੇ, ਹੋ ਕਿਹੜੇ ਕਿਹੜੇ ਦੁੱਖੜੇ ਉਠਾਵੇ ਮਾਤਾ ਗੁਜਰੀ, ਨਿੱਕੇ ਨਿੱਕੇ ਬਾਲਾਂ ਨੂੰ ਸੁਆਵੇ ਮਾਤਾ ਗੁਜਰੀ, ਨਿੱਕੇ ਨਿੱਕੇ ਬਾਲਾਂ ਨੂੰ ਸੁਆਵੇ ਮਾਤਾ ਗੁਜਰੀ। ਠੰਡੀਆਂ ਹਵਾਵਾਂ ਤੋਂ ਬਚਾਵੇ ਮਾਤਾ ਗੁਜਰੀ, ਨਿੱਕੇ ਨਿੱਕੇ ਬਾਲਾਂ ਨੂੰ ਸੁਹਾਵੇ ਮਾਤਾ ਗੁਜਰੀ। ਆਖਰੀ ਸ਼ੇਰ ਹੁਜ਼ੂਰ ਇਸ ਬਹਿਰ ਦਾ। ਅਜੀਤ ਤੇ ਜੁਝਾਰ ਵਾਂਗੂ ਪਟਕੇ ਸਜਾ ਕੇ ਤਿਆਰ ਕਰ ਰਹੀ ਏ ਦਾਦੀ ਲਾੜੀ ਮੌਤ ਨੂੰ ਵਿਆਹਣ ਦੇ ਲਈ। ਤਸੱਵੁਰ ਵਿਛੜੇ ਹੋਏ ਜਵਾਨ ਪੋਤਿਆਂ ਦਾ ਜਿਹੜੇ ਚਮਕੌਰ ਦੀ ਗਲੀ 'ਚ ਨੇ ਉਹਨਾਂ ਦਾ ਵੀ ਹੈ। ਇਹ ਛੋਟੇ ਛੋਟੇ ਬਾਲਾਂ ਨੂੰ ਵੀ ਤਿਆਰ ਕਰ ਰਹੀ ਹੈ, ਹੌਸਲਾ ਵਧਾ ਰਹੀ ਹੈ। ਅਜੀਤ ਤੇ ਜੁਝਾਰ ਵਾਂਗੂ ਪਟਕੇ ਸਜਾ ਕੇ, ਜ਼ੋਰਾਵਰ ਫਤਿਹ ਨੂੰ ਵੀ ਕਲਗੀਆਂ ਲਾ ਕੇ, ਹੋ ਜ਼ੋਰਾਵਰ ਫਤਿਹ ਨੂੰ ਵੀ ਕਲਗੀਆਂ ਲਾ ਕੇ, ਹੋ ਕਿਹੜੀ ਕਿਹੜੀ ਰੀਝ ਨੂੰ, ਕਿਹੜੇ ਕਿਹੜੇ ਚਾਵਾਂ ਨੂੰ ਪੁਗਾਵੇ ਮਾਤਾ ਗੁਜਰੀ, ਨਿੱਕੇ ਨਿੱਕੇ ਬਾਲਾਂ ਨੂੰ ਸੁਆਵੇ ਮਾਤਾ ਗੁਜਰੀ, ਨਿੱਕੇ ਨਿੱਕੇ ਬਾਲਾਂ ਨੂੰ ਸੁਆਵੇ ਮਾਤਾ ਗੁਜਰੀ।